ਵਿਕਰਮ Majithiya ਤੋਂ ਬਾਅਦ ਹੁਣ ਵਰਕਰਾਂ ਤੇ ਡਿੱਗੀ ਗਾਜ, ਜੋ ਉਸ ਸਮੇਂ ਘਰ ਦੇ ਵਿੱਚ ਮੌਜੂਦ ਸੀ ਜਦੋਂ ਈਡੀ ਦਾ ਪਿਆ ਸੀ ਛਾਪਾ, ਰੇਡ ਹੋਈ ਸੀ। ਉਸ ਦੌਰਾਨ ਜਿਹੜੇ ਵੀ ਵਰਕਰ ਜਿਹੜੇ ਵਿਕਰਮ Majithiya ਦੇ ਘਰ ਦੇ ਵਿੱਚ ਮੌਜੂਦ ਸੀ, ਹੁਣ ਉਹਨਾਂ ਤੇ ਵੀ ਗਾਜ ਡਿੱਗਦੀ ਨਜ਼ਰ ਆ ਰਹੀ ਆ। ਉਹਨਾਂ ਦੇ ਘਰਾਂ ਦੇ ਵਿੱਚ ਵੀ ਹੁਣ ਰੇਡ ਹੋਈ ਹੈ। ਜੀ ਹਾਂ, 540 ਕਰੋੜ ਦੀ ਜੋ ਉਸ ਤੇ ਇਲਜ਼ਾਮ ਲੱਗ ਰਹੇ ਨੇ ਵਿਕਰਮ Majithiya ਤੇ, ਉਸ ਦੇ ਘਰ ਰੇਡ ਹੋਈ ਸੀ ਤਾਂ ਉਸ ਤੋਂ ਬਾਅਦ ਵਿਕਰਮ Majithiya ਨੂੰ ਘਰ ਦੇ ਵਿੱਚੋਂ ਹੀ ਉੱਥੇ ਹੀ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਇੱਕ ਰਾਤ ਉਹ ਜਿਹੜੀ ਆ ਵਿਜੀਲੈਂਸ ਦੇ ਦਫ਼ਤਰ ਦੇ ਵਿੱਚ ਉਹਨਾਂ ਨੇ ਕੱਟੀ ਸੀ। ਦੂਜੇ ਦਿਨ ਉਹਨਾਂ ਨੂੰ ਪੇਸ਼ ਕੀਤਾ ਗਿਆ, ਉਸ ਤੋਂ ਬਾਅਦ ਰਿਮਾਂਡ ਮਿਲੀ। ਤੇ ਹੁਣ ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਇੱਕ ਜਿਹੜੇ ਵਰਕਰ ਉਹਨਾਂ ਦੇ ਘਰ ਉਸ ਵਕਤ ਮੌਜੂਦ ਸੀ ਜਦੋਂ ਰੇਡ ਹੋਈ ਸੀ, ਉਹਨਾਂ ਤੇ ਵੀ ਗਾਜ ਡਿੱਗਦੀ ਨਜ਼ਰ ਆ ਰਹੀ ਹੈ। ਜੇ ਗੱਲ ਕਰ ਲਈਏ, ਵੱਖ-ਵੱਖ ਅਕਾਲੀ ਆਗੂਆਂ ਅਤੇ ਜ਼ਿਲ੍ਹਾ ਪ੍ਰਧਾਨਾਂ ਨੂੰ ਸਿਵਲ ਲਾਈਨ ਥਾਣੇ ਦੇ ਵਿੱਚ ਬੁਲਾਇਆ ਗਿਆ, ਕਈ ਘਰਾਂ ਤੇ ਰੇਡ ਵੀ ਕੀਤੀ ਗਈ ਆ, ਇਹ ਅਕਾਲੀ ਆਗੂਆਂ ਦਾ ਕਹਿਣਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਮੌਕੇ ਗੱਲਬਾਤ ਕਰਦੇ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਦੇ ਵੱਲੋਂ ਸਾਰੀ ਗੱਲਬਾਤ ਜਿਹੜੀ ਆ ਬਿਆਨ ਕੀਤੀ ਗਈ ਆ ਕਿ ਕਿਵੇਂ ਉਹਨਾਂ ਦੇ ਘਰਾਂ ਤੇ ਰੇਡ ਕੀਤੀ ਗਈ ਆ, ਕਿਹੜੇ-ਕਿਹੜੇ ਵਰਕਰ ਦੇ ਘਰ ਰੇਡ ਕੀਤੀ ਗਈ ਆ, ਉਹਨਾਂ ਦੀ ਜ਼ੁਬਾਨੀ ਜਿਹੜੀ ਆ ਸੁਣ ਲੈਂਦੇ ਆ।
ਚਲੋ। ਹਾਂਜੀ ਭਾਜੀ, ਅੱਜ ਥਾਣੇ ਬੁਲਾਇਆ ਗਿਆ ਸੀ ਪ੍ਰਧਾਨ ਸਾਹਿਬ।
ਦੇਖੋ, ਜਿਹੜੀ ਪਿਛਲੇ ਦਿਨੀ ਸਰਦਾਰ ਬਿਕਰਮ ਸਿੰਘ Majithiya ਦੀ ਵਿਜੀਲੈਂਸ ਵੱਲੋਂ ਉਹਨਾਂ ਨੂੰ ਫੜਿਆ ਗਿਆ, ਉਹਦੇ ਸੰਬੰਧ ਵਿੱਚ ਅੱਜ ਜਿਹੜਾ ਅਕਾਲੀ ਵਰਕਰਾਂ ਨੂੰ ਸਾਡੇ ਜਿੱਦਾਂ ਸਰਦਾਰ ਸਰਜੀਤ ਸਿੰਘ ਜੀ ਭਲਵਾਨ ਸ਼ਹਿਰੀ, ਉਹਨਾਂ ਨੂੰ ਸਵੇਰ ਦਾ 12 ਵਜੇ ਦਾ ਲਿਆ ਕੇ ਕਦੀ ਕਿਸੇ ਥਾਣੇ 'ਚ, ਕਦੀ ਕਿਸੇ ਥਾਣੇ 'ਚ ਜਿਹੜਾ ਬਿਠਾਇਆ ਜਾ ਰਿਹਾ ਤੇ ਨਜਾਇਜ਼ ਹਰਾਸਮੈਂਟ ਕੀਤੀ ਜਾ ਰਹੀ ਅਕਾਲੀ ਵਰਕਰਾਂ ਦੇ ਨਾਲ, ਉਹਨਾਂ ਦੇ ਉੱਤੇ ਪ੍ਰੈਸ਼ਰ ਪਾਉਣ ਲਈ, ਜਿਹੜੀ ਕਿ ਸਰਕਾਰ ਦੀ ਇੱਕ ਨਹਾਇਤ ਘਟੀਆ ਨਿਖੇਧੀ ਇੱਥੇ ਕਰਦੇ ਆ ਤੇ ਨਿਕੰਮਾ ਕੰਮ ਕਰ ਰਹੀ ਆ। ਅੱਜ ਜਦੋਂ ਸਾਨੂੰ ਪਤਾ ਲੱਗਾ ਤਾਂ ਸਾਡੇ ਨਾਲ ਸਰਦਾਰ ਗੁਰਪ੍ਰੀਤ ਸਿੰਘ ਜੀ ਰੰਧਾਵਾ ਜੋ ਹਲਕਾ ਇੰਚਾਰਜ ਨੇ ਅੰਮ੍ਰਿਤਸਰ ਤੋਂ, ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਭਗਵੰਤ ਸਿੰਘ ਜੀ ਸਿਆਲਕਾ ਜਿਹੜੇ ਸਾਡੇ ਐਡਵੋਕੇਟ ਵੀ ਨੇ, ਪ੍ਰਧਾਨ ਜੀ ਖੜੇ ਨੇ ਸ਼ਹਿਰੀ ਸਰਦਾਰ ਦਿਲਬਾਗ ਸਿੰਘ ਜੀ ਜਿਹੜੇ ਹਲਕਾ ਇੰਚਾਰਜ ਨੇ, ਸਾਰੇ ਅਸੀਂ ਜਦੋਂ ਸਾਨੂੰ ਪਤਾ ਲੱਗਾ ਅਸੀਂ ਸਾਰੇ ਅੱਜ ਇੱਥੇ ਥਾਣੇ ਪਹੁੰਚੇ ਹਾਂ ਤੇ ਹੁਣ ਆਣ ਕੇ ਇਹਨਾਂ ਨੇ ਸਾਨੂੰ ਜਿਹੜਾ ਸਰਦਾਰ ਇਹਨਾਂ ਨੂੰ ਸਾਡੇ ਪ੍ਰਧਾਨ ਸਾਹਿਬ ਨੂੰ ਸਾਨੂੰ ਦਿੱਤਾ। ਇਹ ਬਹੁਤ ਹੀ ਇੱਕ ਨਿੰਦਨਯੋਗ ਤੇ ਘਟੀਆ ਹਰਕਤ ਆ ਵੀ ਜਿਹੜੀ ਇਸ ਤਰ੍ਹਾਂ ਸੱਦ ਸੱਦ ਕੇ ਸਾਡੇ ਵਰਕਰਾਂ ਨੂੰ ਜਾਂ ਸਾਡਿਆਂ ਨੂੰ ਸੱਦ ਕੇ ਥਾਣਿਆਂ 'ਚ ਜਿਹੜਾ ਦਬਦਬਾ ਪਾਇਆ ਜਾ ਰਿਹਾ।
ਇਹ ਤੋਂ ਇਲਾਵਾ ਹੋਰ ਵੀ ਕੋਈ ਬੰਦੇ ਲੈ ਕੇ?
ਹਾਂ, ਇੱਕ ਮੁੰਡਾ ਸਾਡਾ ਇੱਕ ਅਜੇ ਵੀ ਅੰਦਰ ਪਾਇਆ ਨੌਜਵਾਨ ਹੋਰ, ਤੇ ਇਸੇ ਤਰ੍ਹਾਂ ਇੱਕ ਕਾਫੀ ਪਿੰਡਾਂ ਦੇ ਵਿੱਚ ਜਾਂ ਜਿੱਥੇ ਜਿੱਥੇ ਵੀ ਜਿਹੜੇ ਨੌਜਵਾਨ ਉਦਣ ਆਏ ਸੀ, ਵਰਕਰ ਆਏ ਸੀ, ਉਹਨਾਂ ਦੇ ਘਰਾਂ 'ਚ ਅੱਜ ਸਵੇਰ ਦੀ ਛਾਪਾਮਾਰੀ ਜਿਹੜੀ ਆ ਚੱਲ ਰਹੀ ਹੈ।
ਇਹਦਾ ਕਾਰਨ ਕੀ ਸਾਹਮਣਾ ਜੀ, ਕਿਉਂ ਲਿਆ ਰਿਹਾ ਹੈ?
ਵਰਕਰਾਂ ਨੂੰ ਪ੍ਰੈਸ਼ਰ ਆਈ ਜਾਂ ਵਰਕਰਾਂ ਨੂੰ ਦਬਾਉਣਾ ਚਾਹੁੰਦੇ ਆ, ਡਰਾਉਣਾ ਚਾਹੁੰਦੇ ਆ। ਇਸ ਤਰ੍ਹਾਂ ਕੁਝ ਨਹੀਂ ਹੋਣਾ ਜੀ, ਇਸ ਤਰ੍ਹਾਂ ਕੁਝ ਨਹੀਂ ਹੋਣਾ ਜੀ।
ਪੰਡੋਰੀ ਦੇ ਘਰ ਵੀ ਕਹਿੰਦੇ ਪੁਲਿਸ ਨੇ ਰੇਡ ਕੀਤਾ।
ਪੰਡੋਰੀ ਸਾਹਿਬ ਦੇ ਘਰ ਵੀ ਹੋ ਰਿਹਾ ਜੀ, ਸਾਡੇ ਅਵਤਾਰ ਸਿੰਘ ਟਰੱਕਾਂ ਵਾਲੇ ਉਹਨਾਂ ਦੇ ਘਰ ਵੀ ਹੋ ਰਿਹਾ। ਕਾਫੀ ਵਰਕਰ ਜਿਹੜੇ ਸਾਡੇ ਮਤਲਬ ਮੁੰਡਾ ਅਮਨ ਹੈ ਇੱਕ ਸਾਡੇ, ਉਹਦੇ ਵੀ ਕਾਫੀ ਵਰਕਰਾਂ ਦੇ ਘਰਾਂ 'ਚ ਅੱਜ ਸਵੇਰ ਦੇ ਜਿਹੜੇ ਰੇਡ ਕੀਤੇ ਜਾ ਕੇ ਕਿ ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਜਾਵੇ।
ਕੀ ਸਮਝਦੇ, ਸਰਕਾਰ ਬਾਰ-ਬਾਰ Majithiya ਸਾਹਿਬ ਨੂੰ ਕਿਉਂ ਟਾਰਗੇਟ ਕਰਦੀ ਪਈ ਹੈ ਜੀ?
ਵੇਖੋ, ਜੇ ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਸਰਕਾਰ ਨੂੰ, 9 ਸਾਲ, ਇਹ ਕਿੰਨੇ ਸਾਲ ਹੋ ਗਏ ਕਿ ਇਹਨੂੰ ਕੇਸ ਕੀਤੇ ਨੂੰ Majithiya ਸਾਹਿਬ ਤੇ ਜਿਹੜਾ ਡਰੱਗ ਦਾ ਕੀਤਾ। ਜੇ ਇਹਨਾਂ ਕੋਲ ਅੱਜ ਚੱਟੋਪਾਧਿਆ ਸਾਹਿਬ ਨੇ ਜਾ ਕੇ ਕਹਿਤਾ ਜੀ ਮੈਂ ਸਬੂਤ ਲੈ ਕੇ ਆਇਆ, ਕਦੀ ਨਿਰੰਜਨ ਸਿੰਘ ਕਹਿੰਦਾ ਮੇਰੇ ਕੋਲ ਸਬੂਤ ਆ, ਤੇ ਕੋਰਟ 'ਚ ਇਹਨਾਂ ਦੇ ਕੇਸ ਚੱਲਣ ਡਿਆ, ਉੱਥੇ ਕਿਉਂ ਨਹੀਂ ਇਹਨਾਂ ਨੇ ਦਿੱਤੇ ਹੁਣ ਤੱਕ? ਕੀ ਕਰਦੇ ਸੀ ਇਹ? ਕੋਰਟ ਦੇ ਵਿੱਚ ਅੱਜ ਤੱਕ ਚਲਾਨ ਨਹੀਂ ਪੇਸ਼ ਕੀਤਾ। ਜੇ ਇਹਨਾਂ ਦੇ ਕੋਲ ਸਬੂਤ ਆ, ਚਲਾਨ ਪੇਸ਼ ਕਰ ਦਿੰਦੇ, ਕੋਰਟ ਫੈਸਲਾ ਕਰਦੀ। ਇਹਨਾਂ ਨੂੰ ਪਤਾ ਵੀ ਇਹਨਾਂ ਦੇ ਕੋਲ ਕੋਈ ਸਬੂਤ ਨਹੀਂ ਆ। ਜਿੱਦਣ ਇਹਨਾਂ ਨੇ ਚਲਾਨ ਪੇਸ਼ ਕਰਤਾ, ਉਦੋਂ ਹੀ ਕੋਰਟ ਨੇ ਉਹਨਾਂ ਨੂੰ ਬਰੀ ਕਰ ਦੇਣਾ, ਅਗਲੇ ਦਿਨ ਉਹਦਾ ਕੋਈ ਨਹੀਂ ਬਣਨਾ। ਤੇ ਇਸ ਕਰਕੇ ਇਹ ਉਲਝਾਉਣਾ ਚਾਹੁੰਦੇ ਆ। ਜੇ ਉਧਰੋਂ ਇਹਨਾਂ ਨੂੰ ਪਤਾ ਕੁਝ ਨਹੀਂ ਬਣਿਆ, ਹੁਣ ਇਹਨਾਂ ਨੇ ਇਸ ਮਸਲੇ ਦੇ ਵਿੱਚ ਉਲਝਾਤਾ। 3.5 ਸਾਲ ਸਰਕਾਰ ਬਣੀ ਨੂੰ ਹੋ ਗਏ ਆ, 5 ਸਾਲ ਕਾਂਗਰਸ ਦੀ ਰਹੀ ਆ, 9 ਸਾਲ ਹੋ ਗਏ ਆ, ਉਦੋਂ ਦਾ ਨਹੀਂ ਇਹਨਾਂ ਨੂੰ ਪਤਾ ਲੱਗਾ ਵੀ ਵਿਜੀਲੈਂਸ ਨੂੰ ਵੀ ਉਹਦੇ ਕੋਲ ਜਾਇਦਾਦ ਕਿੰਨੀ ਆ, ਤੇ ਅੱਜ ਜਾਇਦਾਦ ਕਿੱਥੋਂ 9 ਸਾਲਾਂ ਬਾਅਦ ਚੇਤਾ ਆ ਗਿਆ ਜਾਇਦਾਦ ਦਾ।
ਜੇ ਅਕਾਲੀ ਵਰਕਰਾਂ ਧੱਕੇਸ਼ਾਹੀ ਬੰਦ ਨਹੀਂ ਹੁੰਦੀ ਤਾਂ ਅਗਲਾ ਤੁਹਾਡਾ ਐਕਸ਼ਨ?
ਬਿਲਕੁਲ ਉਸੇ ਤਰ੍ਹਾਂ ਸੰਘਰਸ਼ ਜਾਰੀ ਰੱਖਾਂਗੇ, ਸਾਰੇ ਇਕਮੁੱਠ ਹੋ ਕੇ। ਅੱਜ ਵੀ ਜਿੱਦਾਂ ਪ੍ਰਧਾਨ ਜੀ ਦੇ ਮਗਰ ਆਏ ਆ, ਇਸੇ ਤਰ੍ਹਾਂ ਜੇ ਇਹਨਾਂ ਸਾਡੇ ਆਉਣ ਵਾਲੇ ਦਿਨਾਂ 'ਚ ਕਿਸੇ ਵਰਕਰ ਨੂੰ ਕੋਈ ਤੰਗ ਕੀਤਾ ਤੇ ਅਸੀਂ ਸਾਰਾ ਜਿਹੜਾ ਆਪਣੇ ਜਿੰਨਾ ਵੀ ਅਕਾਲੀ ਦਲ ਦਾ ਵਰਕਰ ਆ, ਪ੍ਰਧਾਨ ਜੀ ਨਾਲ, ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਗੱਲ ਕਰਕੇ ਉੱਥੇ ਧਰਨੇ ਵੀ ਲਾਵਾਂਗੇ।
ਠੀਕ ਹੈ।
ਹਾਂਜੀ ਸਰਕਾਰ ਸਾਹਿਬ, ਅੱਜ ਜਿਹੜੇ ਪ੍ਰਧਾਨ ਸਾਹਿਬ ਨੂੰ ਥਾਣੇ ਬੁਲਾਇਆ ਗਿਆ ਸੀ, ਕੁਝ ਕੀ ਪਤਾ ਲੱਗਾ
ਕੀ ਅਕਾਲੀ ਵਰਕਰਾਂ ਨੂੰ ਜਿਹੜਾ ਤਸ਼ੱਦਦ ਕੀਤਾ ਜਾ ਰਿਹਾ?
ਧੱਕਾ ਕੀਤਾ ਜਾ ਰਿਹਾ।
ਵੇਖੋ, ਇਹ ਸਰਕਾਰ ਝੂਠ ਦੀ ਬੁਨਿਆਦ ਤੇ ਬਣੀ ਹੈ ਤੇ ਝੂਠ ਹੀ ਮਾਰੀ ਜਾਂਦੀ ਆ। ਆ ਜਿਹੜੀ ਗੱਲ Majithiya ਸਾਹਿਬ ਦੇ ਉੱਤੇ ਕੀਤੀ ਹੈ ਇਹਨਾਂ ਨੇ, 541 ਕਰੋੜ ਦਾ ਜੀ, 540 ਕਰੋੜ ਦੀਆਂ ਇਹਨਾਂ ਦੀਆਂ ਐਂਟਰੀਆਂ, ਉਹ ਜੇ ਇਹ ਵਿਜੀਲੈਂਸ ਨੇ ਉਸ ਚੀਜ਼ 'ਚ ਲਿਆ ਕੇ ਸਾਰਾ ਕੇਸ ਇਹ ਪਰਚਾ ਦਰਜ ਕੀਤਾ ਸੀ। ਪਰਚਾ ਦਰਜ ਕਰਦੇ ਰਾਤ ਕੋਈ ਐਡੀ ਕਿਹੜੀ ਜਿਹੜੀ ਆ ਐਮਰਜੈਂਸੀ ਦੇ ਰਾਤ ਪਰਚਾ ਦਰਜ ਕਰਕੇ ਸਵੇਰੇ ਕਿਸੇ ਨੂੰ ਕੋਈ ਪਤਾ ਨਹੀਂ, ਆਣ ਕੇ ਧੱਕੇ ਨਾਲ ਐਂਟਰ ਹੋਏ ਨੇ। ਉਸ ਵੇਲੇ Majithiya ਸਾਹਿਬ ਦੇ ਮਿਲਣ ਵਾਸਤੇ ਹਲਕੇ ਦੇ ਵਿੱਚੋਂ ਵੱਡੀ ਪੱਧਰ ਤੇ, ਸ਼ਹਿਰ ਦੇ ਵਿੱਚੋਂ ਵੱਡੀ ਪੱਧਰ ਤੇ ਲੋਕ ਮਿਲਣ ਵਾਸਤੇ ਆਏ। ਜਿਹੜੇ ਜਿਹੜੇ ਆਏ ਉਹਨਾਂ ਨੂੰ ਜਦੋਂ ਜਦੋਂ ਪਤਾ ਲੱਗਾ, ਬਾਹਰ ਜਦੋਂ ਮੀਡੀਆ ਹੋਈ ਉਦੋਂ ਪਤਾ ਲੱਗਾ, ਤੇ ਲੋਕੀ ਇਸ ਗੱਲ ਦਾ ਰਿਜ਼ੈਂਟਮੈਂਟ ਕਰਨ ਵਾਸਤੇ ਜਿਹੜਾ ਉੱਥੇ ਸਾਡੇ ਵਰਕਰ ਵੀ ਆਏ, ਸਾਡੇ ਆਗੂ ਵੀ ਆਏ। ਤੇ ਜਿਹੜੇ ਜਿਹੜੇ ਆਏ ਉਹਨਾਂ ਨੂੰ ਅੱਜ ਜਿਹੜਾ ਇਹ ਥਾਣੇ ਸੱਦ ਕੇ ਹਰਾਸ ਕੀਤਾ ਜਾ ਰਿਹਾ। ਵੇਖੋ, ਜਿਹੜਾ ਨਾ ਝੂਠ ਦਾ ਤੁਸੀਂ ਵੇਖੋ, ਇੱਕ ਕੋਲ ਸਕੈਮ ਦਾ ਹੀ ਪਤਾ ਨਹੀਂ ਕਿੰਨੇ ਲੱਖ ਕਰੋੜ ਦਾ ਕੋਲੇ ਦਾ ਕਟਣ ਹੈਗਾ ਜੀ। ਇਸ ਤਰ੍ਹਾਂ ਇੱਕ ਉਹ ਕੋਲੇ ਦੇ ਸਕੈਮ ਤੋਂ ਸਰਕਾਰ ਬਦਲਾਈ। ਇਸੇ ਤਰ੍ਹਾਂ ਇੱਕ ਇਹਨਾਂ ਨੇ ਕੀਤਾ ਸੀਗਾ ਟੈਲੀਫੋਨ ਦਾ ਟੈਲੀਕਾਮ ਸਕੈਮ। ਅੱਜ ਇਹ ਸਰਕਾਰ ਜਿਹੜੀ ਆ ਝੂਠ ਮਾਰ ਕੇ, ਜਿਹੜੇ ਪਹਿਲਾਂ ਉਹ ਸਕੈਮ ਜਿਹੜੇ ਵੱਖ-ਵੱਖ ਸਰਕਾਰਾਂ ਦੇ ਵੇਲੇ ਝੂਠੇ ਸੀਗੇ, ਇਸ ਤਰ੍ਹਾਂ ਇਹ ਝੂਠ ਮਾਰ ਕੇ ਇਹਨਾਂ ਨੇ ਆ ਜੀ Majithiya ਸਾਹਿਬ ਦੀ ਇੰਨੀ ਪ੍ਰਾਪਰਟੀ ਦਾ ਜਿਹੜਾ ਜੀ ਇੰਨੀਆਂ ਐਂਟਰੀਆਂ ਜਿਹੜੀਆਂ ਉਹ ਗਾਂਹ ਪਿਛਾਂਹ ਹੋਈਆਂ ਨੇ, ਨਿਕਲਣਾ ਕੁਝ ਨਹੀਂ ਕੇਸ ਦੇ ਵਿੱਚੋਂ। ਜਦੋਂ ਇਹ ਗੱਲ ਇਹਨਾਂ ਨੂੰ ਪੁੱਠੀ ਪੈ ਗਈ, ਕਿਉਂਕਿ ਤੁਸੀਂ ਇਹ ਵੇਖੋ ਨਾ, ਕੋਈ ਬੰਦਾ Punjab ਦਾ ਰਹਿ ਗਿਆ ਜਿਹੜਾ ਇਸ ਮਾਮਲੇ ਤੇ ਬੋਲਿਆ ਨਾ ਹੋਵੇ ਸਰਕਾਰ ਦੀ ਇਸ ਧੱਕੇਸ਼ਾਹੀ ਦੇ ਖਿਲਾਫ?
ਹੁਣ ਵਰਕਰਾਂ ਨੂੰ ਹਰਾਸਮੈਂਟ।
ਸਾਰੇ ਬੰਦੇ ਬੋਲ ਰਹੇ ਨੇ ਹੁਣ ਉਸ ਚੀਜ਼ ਨੂੰ, ਕਿਉਂਕਿ ਵਰਕਰਾਂ ਦੇ ਵਿੱਚ ਇਸ ਗੱਲ ਦੀ ਬਹੁਤ ਜ਼ਿਆਦਾ ਵੱਡੀ ਰਿਜ਼ੈਂਟਮੈਂਟ ਗਈ ਆ, ਤੇ ਉਹ ਚੀਜ਼ ਨੂੰ ਥੋੜਾ ਜਿਹਾ ਵਰਕਰਾਂ ਨੂੰ ਸ਼ਾਇਦ ਇਹ ਚਾਹੁੰਦੇ ਨੇ ਵੀ ਅਸੀਂ ਡਰਾ ਦੇ ਲਈਏ, ਭੈ ਦੇ ਵਿੱਚ ਲੈ ਆਈਏ। ਉਹ ਚੀਜ਼ ਕਰਕੇ ਸਾਡੇ ਅਹੁਦੇਦਾਰਾਂ ਨੂੰ, ਸਾਡੇ ਵਰਕਰਾਂ ਨੂੰ ਇਹ ਸੱਦ ਕੇ ਹਰਾਸ ਕਰ ਰਹੇ ਆ, ਜਿਹਦੇ ਵਾਸਤੇ ਜਿਸ ਵੇਲੇ ਪਤਾ ਲੱਗਾ ਸਾਰੇ ਵੱਡੀ ਪੱਧਰ ਤੇ ਇਕੱਠੇ ਹੋ ਕੇ ਇੱਥੇ ਪਹੁੰਚੇ ਆ। ਤੇ ਜਦੋਂ ਇੱਥੇ ਆਏ ਤੇ ਗੱਲ ਕੋਈ ਵੀ ਨਹੀਂ ਨਿਕਲੀ, ਕੋਈ ਮਸਲਾ ਨਹੀਂਗਾ, ਸਿਰਫ ਫੋਨ ਜਿਹੜੇ ਆ ਜੀ ਅਸੀਂ ਇਹਨਾਂ ਦੇ ਵਿੱਚੋਂ ਵੇਖਣਾ ਜੀ, ਕੋਈ ਇਹਨਾਂ ਫੋਨਾਂ ਦੇ ਵਿੱਚ ਕੋਈ ਗੱਲ ਨਹੀਂ। ਬੰਦਾ ਪੁੱਛੇ ਪ੍ਰਧਾਨ ਜੀ ਦਾ ਆਪਣਾ ਉਹਨਾਂ ਦਾ ਸਰਕਲ ਆ, ਉਹਨਾਂ ਦੇ ਆਪਣੇ ਕਾਰੋਬਾਰ ਆ, ਜੇ ਕੋਈ ਹੋਰ ਵਰਕਰ ਆ ਉਹਦਾ ਆਪਣਾ ਵਾ ਸਰਕਲ, ਇਹਨਾਂ ਚੋਂ ਕੀ ਨਿਕਲਦਾ ਜੀ? ਇਸ ਕਰਕੇ ਇਹ ਇੱਕ ਕਿਸਮ ਦਾ ਇੱਕ ਦਹਿਸ਼ਤ ਦਾ ਮਾਹੌਲ ਪੈਦਾ ਕਰਨ ਲਈ ਜਿਹੜਾ ਉਹ ਕੀਤਾ ਜਾ, ਜਿਹਦੀ ਭਰਪੂਰ ਨਿਖੇਧੀ ਕਰਦੇ ਆ। ਜੋ ਵੀ ਕਾਨੂੰਨੀ ਕਾਰਵਾਈ ਇਹਦੇ ਤੇ ਬਣਦੀ ਆ ਉਹ ਕਰਾਂਗੇ। ਸਰਕਾਰ ਦੀ ਹਰ ਹਰਕਤ ਦਾ ਜਿਹੜਾ ਜਵਾਬ ਕਾਨੂੰਨ ਅਨੁਸਾਰ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।